ਰੇਸ਼ਮ ਤੇ ਬੁਲਟ। ਤੁਕ ਤੁਕ ਤੁਕ।
ਆਓ ਗੱਭਰੂ ਛਾ ਜਾਂਦੇ ਜਿਹੜੇ ਲਾਉਂਦੇ ਮਿਹਨਤਾਂ ਉੱਠ ਕੇ, ਧੰਨ ਜ਼ੋਰ ਜਵਾਨੀ ਦਾ, ਮੇਲਾ ਲੈਜੈਂਡ ਭਰਿਆ ਲੁੱਟ ਕੇ। ਇਹ ਅੜੀਅਲ ਘੋੜੇ ਨੇ ਮਿੱਤਰੋ, ਕਰ ਜਾਂਦੇ ਮਨਮਾਨੀ। ਹਰ ਰਾਜੇ ਖੇਲੇ ਹੱਟ ਪਿੱਛੇ, ਲੁੱਡੀਆਂ ਪਾਉਂਦੀ ਫਿਰੇ ਜਵਾਨੀ। ਬੁਲਟ, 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 ਬੁਲਟ ਲੈ ਗਿਆ ਧੱਕ ਕੇ। ਇਹ ਬੱਲੇ ਬੱਲੇ, ਆ ਬੱਲੇ ਬੱਲੇ ਆ।
ਦੁੱਗ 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 ਕਰਵਾਤੀ ਓਏ ਬੁਲਟਾ। ਅੱਜ ਤੇ ਘੱਲ ਕਲਾਂ ਨੱਚਣ ਲਾਤਾ, ਅੱਜ ਤੇ ਘੱਲ ਕਲਾਂ ਨੱਚਣ ਲਾਤਾ। ਪਿੰਡ ਵਾਲਿਓ, ਚਾਹੁੰਦੇ ਇਹੋ ਜਿਹਾ ਮੇਲਾ ਹਰ ਵਾਰੀ ਹੋਵੇ ਤੇ ਕਮੇਟੀ ਵਾਲਿਆਂ ਦਾ ਸਾਥ ਖੁੱਲ੍ਹ ਕੇ ਦੇ ਦਿਆ ਕਰੋ। 6000 ਦੀ ਰੇਡ ਆ ਗਈ ਐ, 6000 ਦੀ ਰੇਡ, ਕਿਉਂਕਿ ਅੱਜ ਦਾ ਰੇਟ 60 ਰੁਪਏ ਆ। ਆਹ ਕੈਨੇਡੀਅਨ ਡਾਲਰ 60 ਰੁਪਏ ਆ। ਆਹ 69, 90 ਦੀ ਗੱਲ ਚੱਲਦੀ ਐ। ਹੁਣ ਵੇਖੋ ਬੁਲਟ, ਬੁਲਟ, ਬੁਲਟ ਤੇ ਰੇਸ਼ਮ, ਰੇਸ਼ਮ ਤੇ ਬੁਲਟ। ਤੁਕ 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 ਤੁਕ।
ਆ ਬੱਲੇ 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 ਬੱਲੇ, ਆ ਬੁਲਟ ਸਿਰਾ, ਆ ਹੂਟਰ ਵੱਜ ਗਿਆ। ਓ ਬੁਲਟ ਦਾ ਜੱਫਾ ਕਿੱਦਾਂ ਲੱਗਾ? ਵਾਹ ਓਏ ਗੱਭਰੂ। ਲੈ ਵੀ ਰਾਜੇ ਬਾਈ, ਇਹਦਾ ਕਬੱਡੀਆਂ ਵੀ ਪਾ ਲੈਂਦਾ, ਇਹਦਾ ਜੱਫੇ ਵੀ ਲਾ ਲੈਂਦਾ।
ਬੈਸਟ ਜਾਫੀ ਅੱਜ ਦੇ ਖੇਡ ਮੇਲੇ ਦਾ। ਦੋ ਟੱਚ, ਤਿੰਨ ਟੱਚ, ਦੋ ਜੱਫੇ, ਬੁਲਟ ਖੀਰਾਂ ਵਾਲੀਆ।